ਬੋਲਣਾ ਦਾ ਬਾਈ।
ਕੀ ਨਾਮ ਕੀ ਹੈ ਜੀ?
ਪਹਿਲਾਂ ਸਾਨੂੰ ਦੱਸ ਦੇ ਕਿਹੜਾ ਕੁਝ ਬੋਲਣਾ, ਕੈਮਰਾ ਫੇਰ ਚਲਾਈ।
ਨਹੀਂ ਨਹੀਂ, ਦੱਸ ਕੇ ਨਹੀਂ। ਪੁੱਛਦਾ ਵੀ ਨਾ ਵੀ ਕਿਹਨੇ ਵਧੀਆ ਕੰਮ ਕੀਤਾ।
ਅਕਾਲੀ ਦਲ 'ਚ ਕੰਮ ਹੋਏ ਨੇ ਪਹਿਲਾਂ, ਆਪ ਵਾਲੇ ਸਾਡੇ ਤਾਂ ਕੋਈ ਕੰਮ ਹੋਇਆ ਨਹੀਂਗਾ।
ਅੱਛਾ ਜੀ।
नहीं जी।
है?
अभी नहीं करते।
आप बता दो, आप इनको बता रहे हो, हैं?
बोल दिया।
कौन सी?
बीजेपी का।
बीजेपी अच्छी लगती है क्या?
ज़्यादा रोजगार तो नहीं दिए, अथी मदद किए हैं।
रोजगार दिया है? हाँ। आटा फ्री दिया है?
हाँ, मदद किए हैं।
मतलब रोजगार नहीं दिया, आटा फ्री दिया है, वो अच्छी बात है।
आटा फिर हाँ, खाने पीने का व्यवस्था बढ़िया से किए।
हाँ, चलो बंदा फ्री घर पे बैठ के खा सकता है, काम करे ना करे उससे।
हाँ हाँ हाँ, काम काम करो बिहार में बढ़िया।
नरेगा मिलता है वहाँ पे? जैसे गांव होता है, वहाँ के जो बाशिंदे होते हैं, रहने वाले होते हैं गांव के, उनको रोजगार देते हैं वो सरकार वाले?
रोजगार यहाँ घुसखोरी होता है ज़्यादा बिहार में।
घूसखोरी है?
हाँ, मोदी जी ने लागू किए।
वो भी मोदी जी ने लागू किया है। अच्छा, घूसखोरी रिश्वत मतलब, ठीक है, मैं पता नहीं कोई काम किया है वो, फिर हिंदी में मुझे पता नहीं।
हाँ, वही रिश्वत। हाँ, फिर और क्या क्या।
अच्छा, और क्या किया है? ਉਹ ਕਵਰ ਵੀ ਕਰਨੀ ਪੈਂਦੀ ਹੈ ਗੱਲ ਨਾ ਫਿਰ।
<laughs>
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ 2024 ਦਾ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਹਾਲਾਂਕਿ ਚੋਣਾਂ 1 ਤਰੀਕ ਨੂੰ ਹੋਣੀਆਂ ਨੇ, 1 ਤਰੀਕ ਨੂੰ ਵੋਟਾਂ ਪੈਣੀਆਂ ਨੇ, ਪਰ ਇਸ ਸਮੇਂ ਜੋ ਉਮੀਦਵਾਰ ਨੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਆਪਣੇ ਵੋਟਰਾਂ ਤੱਕ ਪਹੁੰਚ ਕਰ ਰਹੇ ਨੇ ਤੇ ਉਹਨਾਂ ਨੂੰ ਆਪਣੇ ਬਾਰੇ ਦੱਸ ਰਹੇ ਨੇ, ਆਪਣੇ ਕੀਤੇ ਕੰਮਾਂ ਬਾਰੇ ਜਾਂ ਆਪਣੇ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਬਾਰੇ ਦੱਸ ਕੇ ਉਹਨਾਂ ਦੀ ਵੋਟ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਵੋਟਰਾਂ ਦਾ ਕੀ ਮਨ ਹੈ, ਵੋਟਰ ਕੀ ਸੋਚਦੇ ਨੇ, ਇਹ ਪਤਾ ਕਰਨ ਦੇ ਲਈ ਅਸੀਂ ਆਏ ਹਾਂ ਅੱਜ ਲੁਧਿਆਣਾ ਲੋਕ ਸਭਾ ਹਲਕੇ ਦੇ ਵਿੱਚ। ਇੱਥੇ ਲੋਕਾਂ ਤੋਂ ਜਾਣਦੇ ਹਾਂ ਕਿ ਕੀ ਲੋਕਾਂ ਦੇ ਮਨਾਂ ਦੇ ਵਿੱਚ ਹੈ, ਕਿਹਨੂੰ ਉਹ ਵੋਟ ਪਾਉਣਗੇ ਤੇ ਕੀ ਉਹ ਸੋਚਦੇ ਨੇ। ਆਓ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਬਾਪੂ ਜੀ?
ਠੀਕ ਹੈ ਭਾਈ।
ਹੋਰ ਸਿਹਤਾਂ ਠੀਕ ਨੇ?
ਵਧੀਆ।
ਕਿਵੇਂ ਚੱਲਦਾ ਵੋਟਾਂ ਦਾ ਜੀ?
ਬਸ ਵੋਟਾਂ ਦਾ ਹੁਣ ਠੀਕ ਹੀ ਹੈ।
ਫਿਰਦੇ ਨੇ ਲੀਡਰ ਗੇੜੇ ਕੱਢਦੇ ਕਿ ਨਹੀਂ ਹੈ ਜੀ?
ਹਲੇ ਤਾਂ ਕੋਈ ਨਹੀਂ ਆਇਆ।
ਅੱਛਾ ਜੀ, ਠੀਕ ਹੈ।
ਹੂੰ।
ਤੇ ਕਿਵੇਂ ਆਪਣੇ ਹਜੇ ਤਾਂ ਆਮ ਆਦਮੀ ਪਾਰਟੀ ਤੇ ਬੀਜੇਪੀ ਨੇ ਹੀ ਐਲਾਨੇ ਨੇ ਹਨਾ ਲੀਡਰ ਲੋਕ ਸਭਾ ਦੇ ਇੱਥੋਂ ਲੁਧਿਆਣਾ ਹਲਕੇ, ਲੁਧਿਆਣਾ ਹਲਕਾ ਹੀ ਪੈਂਦਾ ਤੁਹਾਨੂੰ?
ਹੂੰ। ਹਾਂ, ਲੁਧਿਆਣਾ।
ਤੇ ਰਵਨੀਤ ਬਿੱਟੂ ਜਿਵੇਂ ਬੀਜੇਪੀ 'ਚ ਚਲੇ ਗਏ ਕਾਂਗਰਸ ਛੱਡ ਕੇ, ਕਿਵੇਂ ਦੇਖਦੇ ਹੋ ਵੀ ਚੰਗਾ ਕੰਮ ਕੀਤਾ ਉਹਨਾਂ ਨੇ ਕਿ ਗਲਤ ਕੀਤਾ ਜੀ?
ਬਈ ਉਹਨਾਂ ਨੂੰ ਪੁੱਛੋ।
ਤੁਹਾਨੂੰ ਕਿਵੇਂ ਲੱਗਦਾ ਦੱਸ ਦਿਓ ਫਿਰ, ਜਿੱਤੂ ਕੌਣ ਐਤਕੀ, ਅਕਾਲੀ ਦਲ, ਕਾਂਗਰਸ, ਬੀਜੇਪੀ ਜਾਂ ਫਿਰ ਆਮ ਆਦਮੀ ਪਾਰਟੀ?
ਵੀ ਹੁਣ ਕੀ ਕਹਿ ਸਕਦੇ ਆ।
ਨਹੀਂ, ਤੁਹਾਡਾ ਤਾਂ ਉਮਰ ਦਾ ਵੀ ਤਜਰਬਾ ਜੀ ਹੈ।
ਨਹੀਂ, ਉਹਨਾਂ ਨੂੰ ਪੁੱਛੋ ਮੁੰਡਿਆਂ ਨੂੰ। ਮੁੰਡਿਆਂ ਨੂੰ ਪੁੱਛੋ ਉਹਨਾਂ ਨੂੰ।
ਨਹੀਂ, ਮੁੰਡਿਆਂ ਨੇ ਵੀ ਤਾਂ ਬਜ਼ੁਰਗਾਂ ਨੂੰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਚੱਲਣਾ ਹੈਗਾ। ਤੁਹਾਨੂੰ ਕੌਣ ਲੱਗਦਾ ਕੌਣ ਵਧੀਆ ਹੈਗਾ ਜੀ, ਵੀ ਜਿਹਨੇ ਵਧੀਆ ਕੰਮ ਕੀਤੇ ਹੋਣ?
ਵਧੀਆ ਤਾਂ ਹੁਣ ਕਿਹਨੂੰ ਦੱਸੀਏ?
ਨਹੀਂ, ਜਿਹਨੇ ਕੀਤੇ ਹੋਣ ਉਹਨੂੰ ਵੀ ਦੱਸ ਹੁੰਦਾ ਜੀ।
ਦੱਸੋ ਭਾਈ ਬਲਵਿੰਦਰ, ਦੱਸੋ, ਉਹਨਾਂ ਨੂੰ ਪੁੱਛੋ।
ਚਲੋ ਉਹਨਾਂ ਨੂੰ ਪੁੱਛ ਲੈਂਦੇ ਆ। ਬਾਪੂ ਜੀ ਕਹਿੰਦੇ ਇੱਧਰ ਪੁੱਛੋ ਮੁੰਡਿਆਂ ਨੂੰ। ਇਹ
ਆਹ ਬੰਦੇ ਨੂੰ ਪੁੱਛੋ ਇਹ
ਮੈਨੂੰ ਤਾਂ ਆਪ ਨਹੀਂ ਕੁਝ ਬੋਲਣਾ ਆਉਂਦਾ ਬਾਈ।
ਕੀ ਨਾਮ ਕੀ ਹੈ ਜੀ?
ਪਹਿਲਾਂ ਸਾਨੂੰ ਦੱਸ ਦੇ ਕਿਹੜਾ ਕੁਝ ਬੋਲਣਾ, ਕੈਮਰਾ ਫੇਰ ਚਲਾਈ।
ਨਹੀਂ ਨਹੀਂ, ਦੱਸ ਕੇ ਨਹੀਂ ਇਹ ਵੋਟ। ਕੀ ਨਾਮ ਕੀ ਹੈ ਤੁਹਾਡਾ?
ਅਸੀਂ ਕੋਈ ਦੇ ਕਹਿ ਨਹੀਂ ਸਕਦੇ, ਸਾਨੂੰ ਤਾਂ ਕੀ ਆ।
ਹਾਂ ਚਲੋ,
ਪਿੰਡ ਨਾਮ ਕੀ ਹੈ? ਨਾਮ ਤਾਂ ਦੱਸ ਦਿਓ।
ਕੁਛ ਨਹੀਂ ਨਾਮ ਤਾਂ, ਚੱਲ ਦੱਸੋ ਤੁਸੀਂ ਗੱਲ ਤਾਂ ਕਰਸੋ ਕੀ ਆ।
ਵੋਟਾਂ ਬਾਰੇ ਗੱਲ ਕਰਦੇ ਆ ਵੀ ਕਿਵੇਂ ਮਾਹੌਲ ਆ ਤੁਹਾਡੇ ਇੱਧਰ, ਕੰਮ ਕੁਮ ਹੋਏ ਨੇ?
ਹਾਲੇ ਤਾਂ ਕੋਈ ਮਾਹੌਲ ਨਹੀਂ, ਹਾਲੇ ਤਾਂ ਕਣਕ
ਸਾਡੇ ਤਾਂ ਇਹਦਾ ਕਣਕ ਵੱਢਦੇ ਆ ਵੀਰੇ ਯਾਰ, ਹਜੇ ਕੀ ਪਤਾ।
ਹੈ ਜੀ?
ਹਾਂ, ਉਹ ਕਣਕ ਵੱਢਦੇ ਆ ਇਹ ਤਾਂ ਮੰਡੀ 'ਚ ਤਾਂ ਆਪਦੀ
ਮਾਰਦੇ ਆ, ਮੰਡੀ 'ਚ ਬੈਠੇ ਹਾਲੇ ਤਾਂ। ਹਾਂ
ਨਹੀਂ ਨਹੀਂ, ਜਿਵੇਂ ਨਵੀਂ ਸਰਕਾਰ ਬਣੀ ਨੂੰ 2 ਸਾਲ ਹੋ ਗਏ, ਕਿਵੇਂ ਕੰਮ ਕਾਰ ਕਿਵੇਂ ਹੋਏ ਨੇ ਹਲਕੇ ਤੁਹਾਡੇ?
ਨਹੀਂ ਸੁਰਤ। ਸਰਕਾਰਾਂ ਜਾਂ ਬਣਾਉਣੀਆਂ ਦੇਖਾਂਗੇ, ਠੀਕ ਤਾਂ ਆਪਣਾ ਕੰਮ ਚੱਲੀਏ, ਟਰਾਲੀ ਕਿੰਨੀ ਚੱਲਦੀ ਆ ਇਹ ਤਾਂ।
ਵਧੀਆ ਹੋਈ ਜਾਂਦਾ ਵੀਰ, ਵਧੀਆ ਹੋਈ ਜਾਂਦਾ।
ਵਧੀਆ ਚੱਲੀ ਜਾਂਦੇ ਨੇ, ਠੀਕ ਹੈ।
ਹਾਂ ਵਧੀਆ,
ਤੇ ਅਸ਼ੋਕ ਬੱਪੀ ਪਨੇਸਰ ਨੂੰ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ, ਕੀ ਲੱਗਦਾ ਜਿੱਤ ਜਾਣਗੇ ਜੀ?
ਜਿੱਤਣ ਹੀ ਦਿੰਦਾ ਅਗਲਾ।
ਨਹੀਂ, ਜਿੱਤਣ ਨੂੰ ਐ ਤਾਂ ਸਾਰੇ ਤਾਂ ਨਹੀਂ ਜਿੱਤਦੇ ਹੁਣ, ਮੱਲ ਤਾਂ ਇੱਕੇ ਜਿੱਤਦਾ ਹੁੰਦਾ
ਹਾਂ ਹਾਂ ਵਧੀਆ, ਜਿੱਤ ਜਾਣਗੇ।
ਹੈ ਜੀ। ਜਿੱਤ ਜਾਣਗੇ। ਰਵਨੀਤ ਬਿੱਟੂ ਵੀ ਬੀਜੇਪੀ 'ਚ ਚਲੇ ਗਏ ਜੀ, ਉਹਨਾਂ ਨੂੰ ਕਿਵੇਂ ਦੇਖਦੇ ਹੋ ਵੀ ਵਧੀਆ ਕੀਤਾ ਕਿ ਮਾੜਾ ਕੀਤਾ ਜੀ?
ਉਹ ਸਾਰੇ ਯਾਰ ਆਪਦਾ ਆਪਦਾ ਦੇਖਦੇ ਨੇ, ਜਿਹਨੂੰ ਜੇ ਲੋਟ ਆਉਂਦਾ ਉੱਥੇ ਅਗਲਾ ਚਲੇ ਜਾਂਦਾ।
ਅੱਛਾ।
ਇੱਕ ਨਹੀਂ ਸਾਡਾ ਉਰੇ ਆ, ਕਿਸੇ ਨੇ ਉੱਥੇ ਟਰਾਲੀ ਲਾਤੀ, ਕਿਸੇ ਨੇ ਉਹਦੇ ਟਰਾਲੀ ਲਾਤੀ, ਜਿਹਨੂੰ ਜਿੱਥੇ ਲੋਟ ਆਉਂਦਾ ਉੱਥੇ ਅਗਲਾ ਚਲੇ
ਸਾਨੂੰ ਮੰਡੀ ਦਾ ਪੁੱਛ।
ਨਹੀਂ, ਇੱਕ ਸੱਚ ਉਹ ਵੀ ਚੱਲ ਟਰਾਲੀ ਤੋਂ ਗੱਲ ਦਿਮਾਗ 'ਚ ਆ ਗਈ ਵੀ ਸੈਲੋਆਂ ਦਾ ਬਹੁਤ ਚੱਲ ਰਿਹਾ, ਸੈਲੋ 'ਚ ਤਾਂ ਨਹੀਂ ਕੋਈ ਲੈ ਕੇ ਜਾ ਰਿਹਾ ਕਿ ਉਹ ਬਸ ਅਫਵਾਹਾਂ ਹੀ ਨੇ ਉਹ?
ਜਾਂਦਾ। ਨਾ ਐਕਤੀ ਨਹੀਂ, ਐਕਤੀ ਨਹੀਂ, ਗਾਹਾਂ ਨੂੰ ਪਤਾ ਲੱਗੂ, ਹਾਲੇ ਉਰੇ ਨਹੀਂ ਜਾਂਦਾ।
ਉਹ ਕਹਿੰਦੇ ਨੇ ਵੀ ਪੁਰਾਣੀਆਂ ਵੀਡੀਓ ਵੀ ਵਾਇਰਲ ਕਰੀ ਜਾ ਰਹੇ ਨੇ ਪੁਰਾਣੀਆਂ, ਵੀ ਹੁਣ ਤਾਂ ਕੋਈ ਨਹੀਂ ਜਾਂਦਾ ਹੈਗਾ। ਹੈ ਜੀ?
ਨਹੀਂ ਕੋਈ ਨਹੀਂ ਸੁਣੀ ਗੱਲ ਪਤਾ।
ਕੋਈ ਨਹੀਂ ਗਿਆ ਸੈਲੋ 'ਚ। ਆਪਣੇ ਇੱਧਰ ਤਾਂ ਨਹੀਂ ਬਣੇ ਤੁਹਾਡੇ ਹਲਕੇ ਸੈਲੋ ਕਿਤੇ?
ਆਪਣੇ ਮੈਂ ਕਹਿੰਦਾ ਅਹਿਮਦਗੜ੍ਹ ਹੈਗੇ ਨੇ ਮੰਡੀ ਤੋਂ।
ਅੱਛਾ ਜੀ, ਠੀਕ ਹੈ। ਕਿਵੇਂ ਵੋਟਾਂ ਵੱਲ ਧਿਆਨ ਘੱਟ ਦਿੰਦੇ ਹੋ ਫਿਰ?
ਲਾ ਹੁਣ ਕੰਮ ਤਾਂ ਨਿਬੇੜ ਲਈਏ, ਵਿਹਲੇ ਹੋ ਕੇ ਦੇਖਾਂਗੇ।
ਅੱਛਾ।
ਇਹ ਤਾਂ ਚੱਲਦਾ ਵੀਰੇ, ਵਢਾਈ ਦਾ ਕੰਮ ਚੱਲੂ
ਕਿਹੜਾ ਚੈਨਲ ਆ ਤੇਰਾ?
Unlimited Gyan
ਹੈ
ਫੇਰ ਆ।
Unlimited Gyan।
Unlimited.
ਨਹੀਂ, ਫਿਰ ਵੀ ਹੁਣ ਆਮ ਆਦਮੀ ਪਾਰਟੀ ਆ, ਕਾਂਗਰਸ ਆ, ਅਕਾਲੀ ਦਲ ਆ, ਬੀਜੇਪੀ ਆ, ਉਹਨਾਂ 'ਚ ਇਹ ਤਾਂ ਪਤਾ ਵੀ ਕਿਹੜੀ ਵਧੀਆ ਕੰਮ ਕਰਦੀ ਆ।
ਨਹੀਂ ਵੀਰੇ ਯਾਰ, ਸਾਨੂੰ ਤਾਂ ਵੀਰੇ ਅਕਾਲੀ ਦਲ ਹੀ ਵਧੀਆ ਲੱਗਦਾ, ਕਿਉਂ ਵੀ ਸਾਡੇ ਤਾਂ ਅਕਾਲੀ ਦਲ 'ਚ ਕੰਮ ਹੋਏ ਨੇ ਪਹਿਲਾਂ, ਆਪ ਵਾਲੇ ਸਾਡੇ ਤਾਂ ਕੋਈ ਕੰਮ ਹੋਇਆ ਨੀਗਾ।
ਉਹ ਫਿਰ ਉਹੀ ਮੈਂ ਗੱਲ ਪੁੱਛਦਾ ਵੀ ਨਾ ਵੀ ਕਿਹਨੇ ਵਧੀਆ ਕੰਮ ਕੀਤਾ। ਅੱਛਾ ਜੀ। ਨਾਲੇ ਭਾਜੀ ਕਹਿੰਦੇ ਵੀ ਵਧੀਆ ਕੰਮ ਕੀਤਾ 2 ਸਾਲ ਜੀ।
ਹਜੇ ਤਾਂ ਨਹੀਂ ਕੋਈ ਕੰਮ ਨਹੀਂ ਕਰਿਆ ਸਾਡੇ ਕੋਲ ਤਾਂ।
ਅੱਛਾ, ਗਿਆਸਪੁਰਾ ਸਾਹਿਬ ਕਰਦੇ ਨਹੀਂ ਕੰਮ ਜੀ?
ਨਾ ਨਾ, ਕੋਈ ਕੰਮ ਨਹੀਂ ਕਰਦੇ।
ਅੱਛਾ ਜੀ। ਕੀ ਮੰਗਾਂ ਕੀ ਨੇ ਤੁਹਾਡੇ ਇਲਾਕੇ ਦੀਆਂ, ਵੀ ਤੁਸੀਂ ਕੀ ਚਾਹੁੰਦੇ ਹੋ, ਕੀ ਬਣਨਾ ਚਾਹੀਦਾ ਤੁਹਾਡੇ ਇਲਾਕੇ 'ਚ, ਵੀ ਤੇ ਡਿਮਾਂਡ ਹੋਵੇ ਜਿਹੜੀ ਤੁਹਾਡੀ ਕੋਈ?
ਬਣਨਾ ਦਾ ਡਿਮਾਂਡ ਕਾਹਦੀ ਆ, ਡਿਮਾਂਡ ਵਧੀਆ ਕੰਮ ਕਰਨ, ਹਸਪਤਾਲ ਚਾਹੀਦੇ ਨੇ ਵਧੀਆ, ਯੂਨੀਵਰਸਿਟੀ ਚਾਹੀਦੀ ਹੈ।
ਕੋਈ ਯੂਨੀਵਰਸਿਟੀ, ਹਸਪਤਾਲ?
ਚਲੋ ਮੈਡੀਕਲ ਸਹੂਲਤਾਂ ਚਾਹੀਦੀਆਂ ਨੇ, ਵਧੀਆ ਹੋਣ ਚਲੋ ਨਾ।
ਇੱਕ ਜਿਹੜੀਆਂ ਜੀ ਹੁਣ ਆਟਾ ਦਾਲ ਹੋ ਗਿਆ, ਬਿਜਲੀ ਫ੍ਰੀ ਦਿੰਦੇ ਨੇ, ਉਹਨੂੰ ਕਿਵੇਂ ਦੇਖਦੇ ਹੋ ਵੀ ਉਹ ਚੰਗੀ ਗੱਲ ਹੈ ਕਿ ਉਹਦੀ ਥਾਂ ਤੇ ਕੁਛ ਹੋਰ ਹੋਣਾ ਚਾਹੀਦਾ ਜੀ?
ਨਹੀਂ, ਉਹ ਤਾਂ ਮਾੜੀ, ਨਹੀਂ ਨਹੀਂ, ਉਹ ਤਾਂ ਮਾੜੀ ਗੱਲ ਆ ਵੀਰੇ।
ਉਹਦੇ ਲਈ ਉਦੋਂ ਬਿਨਾਂ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਜੀ।
ਵੀ ਰੁਜ਼ਗਾਰ ਹੋਣਾ, ਵੀ ਰੁਜ਼ਗਾਰ ਮਿਲੇ।
ਨਾ ਬਾਈ।
ਹਾਂ, ਮਤਲਬ ਭਿਖਾਰੀ ਨਾ ਬਣਾਓ, ਰੁਜ਼ਗਾਰ।
ਉਹ ਇਹ ਵੀ ਗੱਲ ਸਹੀ ਆ ਵੀ ਜੇ ਰੁਜ਼ਗਾਰ ਹੋਊਗਾ ਅਗਲਾ ਬਿੱਲ ਤਾਂ ਭਰੇ ਦਊਗਾ ਆਪੇ।
ਹਾਂ, ਜੇ ਕੋਈ ਦੇ ਰਿਹਾ, ਚਲੋ ਵਧੀਆ ਗੱਲ ਆ, ਦੇਈ ਜਾਵੇ, ਪਰ ਅਸਲ ਮੁੱਦਾ ਇਹ ਨਹੀਂ ਹੈ। ਅਸਲ ਮੁੱਦਾ ਇਹ ਹੈ ਵੀ ਬੱਚੇ ਬਾਹਰ ਜਾ ਰਹੇ ਆ, ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲਣ, ਸਰਕਾਰੀ ਪ੍ਰਾਈਵੇਟ ਸਭ ਦੀ ਪੇ ਇੱਕੋ ਜਿਹੀ ਹੋਵੇ, ਬੱਚਾ ਕੋਈ ਫਰਕ ਨਾ ਰੱਖੇ, ਆਪਣਾ ਚੁੱਪ ਕਰਕੇ ਕੰਮ ਲੱਗ ਸਕੇ, ਇਹ ਜ਼ਰੂਰੀ ਆ।
ਪੰਜਾਬ ਦਾ ਭੂਗੋਲ ਬਦਲਦਾ ਜਾ ਰਿਹਾ ਜੀ, ਪੰਜਾਬੀ ਬਾਹਰ ਨੂੰ ਜਾ ਰਹੇ ਨੇ, ਹੋਰਲੀਆਂ ਸਟੇਟਾਂ ਦੇ ਪੰਜਾਬ 'ਚ ਆ ਰਹੇ ਨੇ।
ਜਾਈਏ,
ਇਹ ਆਉਣ ਵਾਲੇ ਭਵਿੱਖ ਨੂੰ ਕਿਵੇਂ ਦੇਖਦੇ ਹੋ ਪੰਜਾਬ ਦੇ ਨੂੰ ਜੀ?
ਇਹ ਮਾੜਾ ਹੀ ਆ ਬਾਈ, ਇਦੋਂ ਮਾੜਾ ਹੀ ਆਉਣਾ, ਕਿਉਂਕਿ ਆਪਣੇ ਬਾਹਰ ਜਾ ਰਹੇ ਆ, ਬਾਹਰਲੇ ਇੱਥੇ ਆ ਰਹੇ ਆ, ਉਹਨਾਂ ਨੂੰ ਆਪਣੇ ਦੇਸ਼ ਨਾਲ ਪਿਆਰ ਕੋਈ ਨਹੀਂ। ਉਹ ਆਪਣੇ ਰੁਪਈਆ ਵੱਟਣਗੇ, ਇੱਥੇ ਦੇ ਵਸਿੰਦੇ ਬਣਨਗੇ, ਇੱਥੇ ਦੇ ਲੋਕਾਂ ਨਾਲ, ਨਾਗਰਿਕਾਂ ਨਾਲ ਧੱਕਾ ਕਰਨਗੇ, ਕਰਨਗੇ ਕਰਨਗੇ। ਜਾਂ ਉਹਨਾਂ ਦਾ ਬਹੁਮਤ ਹੋ ਗਿਆ, ਉਹ ਜ਼ਿਮੀਂਦਾਰਾਂ ਦੇ ਕਹਿ ਲਓ, ਸਿੱਖਾਂ ਦੇ ਕਹਿ ਲਓ, ਪੰਜਾਬੀਆਂ ਦੇ ਕਹਿ ਲਓ, ਕੁਛ ਮੰਨ ਲਓ, ਉਹਨਾਂ ਦੇ ਗੁਲਾਮਾਂ ਨੂੰ ਹੱਥ ਪਾਉਣਗੇ ਹੀ ਪਾਉਣਗੇ।
ਇੱਕ ਤੁਸੀਂ ਗੁਰਸਿੱਖ ਹੋ ਜੀ, ਇੱਕ ਖਬਰ ਹੋਰ ਹਾਲਾਂਕਿ ਆਪਣੇ ਹਲਕੇ ਨਾਲ ਸੰਬੰਧਿਤ ਨਹੀਂ ਹੈਗੀ, ਭਾਈ ਅੰਮ੍ਰਿਤਪਾਲ ਬਾਰੇ ਖਬਰ ਆ ਰਹੀ ਹੈ ਖਡੂਰ ਸਾਹਿਬ ਤੋਂ ਖੜਨਗੇ, ਉਹ ਕਿਵੇਂ ਲੱਗਦਾ ਵੀ ਖੜਨਾ ਚਾਹੀਦਾ ਜਾਂ ਨਹੀਂ?
ਉਹ ਉਹਨਾਂ ਦੀ ਮਰਜ਼ੀ ਹੈ ਵੀਰੇ, ਰਾਜਨੀਤੀ ਬਾਰੇ ਆਪਾਂ ਕੁਛ ਨਹੀਂ ਕਰ ਸਕਦੇ। ਜੋ ਇੱਧਰੋਂ ਉੱਧਰ ਜਾ ਰਿਹਾ, ਉੱਧਰੋਂ ਉੱਧਰ ਜਾਏਦਾ, ਉਹ ਬਾਪ ਤੋਂ ਬੜਾ ਰੁਪਈਆ, ਸਭ ਰੁਪਈਏ ਦੀ ਖਾਤਰ ਕਰ ਰਿਹਾ।
ਨਹੀਂ ਨਹੀਂ, ਅੰਮ੍ਰਿਤਪਾਲ ਦੀ ਗੱਲ ਕਰਦੇ ਆ ਜਿਹੜੇ ਜੇਲ੍ਹ 'ਚ ਨੇ ਡਿਬਰੂਗੜ੍ਹ।
ਆਪ ਕੁਛ ਕਰਨ ਜੀ, ਉਹਨਾਂ ਬਾਰੇ ਆਪਾਂ ਕੋਈ ਨਹੀਂ ਕਰ ਸਕਦੇ। ਉਹਨਾਂ ਦੀ ਮਰਜ਼ੀ ਹੈ।
ਸੋ ਧੰਨਵਾਦ ਜੀ।
अनिल शर्मा।
कहाँ से आए हो, मतलब यहाँ पे वोट कहाँ पे है तुम्हारी?
बिहार में।
बिहार में है।
हाँ जी।
बिहार में वोट डालने जाओगे फिर?
कहाँ से कैसे जाएंगे आज तो।
वाले डालेंगे वोट?
हाँ
तुम्हारे रहते होंगे सगे संबंधी वहाँ पे, परिवार वहीं पे है?
हाँ, सभी है वहाँ पर। हाँ जी।
ठीक है, और डालेंगे वोट। कौन सी पार्टी जीत रही है आपके यहाँ से?
हमको उतना पता नहीं है।
नहीं, अकाली दल तो है नहीं उधर थोड़े। कांग्रेस है, बीजेपी है, आम आदमी पार्टी है, कौन सी पार्टी अच्छा लगता है आपको?
बिहार में जाएंगे फिर नहीं पता लगेगा, अभी क्या पता।
नहीं, फोन पे बात नहीं करते
नहीं जी, अभी नहीं करते हैं।
हैं? आप बता दो, आप इनको बता रहे हो हैं?
बोल दिया।
कौन सी?
बीजेपी का।
बीजेपी अच्छी लगती है।
हाँ जी।
क्या काम अच्छा लगता है बीजेपी का?
बहुत अच्छा कर रहा है जी, बहुत अच्छा कर रहा है जी।
है क्या काम जो आपको ज्यादा अच्छा लगा हो? है?
बोलिए ना।
बोलो, क्या काम ज्यादा अच्छा लगा है बीजेपी का?
नहीं, बिहार में तो बहुत अच्छा चल रहा है।
बहुत अच्छा चल रहा है। क्या पंजाब में भी होना चाहिए बीजेपी?
हाँ, पंजाब में भी होना।
अच्छा, कौन मुख्यमंत्री बनना चाहिए?
यह तो पता नहीं पंजाब का,
अच्छा, नहीं बीजेपी का।
हमको पता नहीं उतना जी।
हाँ, मोदी होना चाहिए पंजाब में भी है।
जी, मोदी भी होना चाहिए।
अच्छा, आप क्या सोचते हो, क्या काम किया मोदी ने?
मोदी मोदी होना चाहिए। मोदी तो बहुत सारे काम किए हैं।
क्या जैसे मसलन?
मसलन इंदिरा आवास लोग को दिए हैं, गरीब को कुछ ज़्यादा रोजगार तो नहीं दिए, अथी मदद किए हैं।
रोजगार दिया है? हाँ, आटा फ्री दिया है,
हाँ, मदद किए हैं।
मतलब रोजगार नहीं दिया, आटा फ्री दिया है, वो अच्छी बात है।
आटा फिर हाँ, खाने पीने का व्यवस्था बढ़िया से किए।
आओ चलो, बंदा फ्री घर पे बैठ के खा सकता है, काम करे ना करे उससे क्या है ना।
हाँ हाँ हाँ, काम काम करे उससे मतलब नहीं।
ठीक है, आप फ्री में खाए तो सही घर पे बैठ के, काम का क्या है ना अभी।
काम काम खाए करे।
नहीं तो आप खुद ही बोल रहे हो रोजगार नहीं दिया लेकिन आटा दिया है।
रोजगार तो नहीं है दिया, मगर मोदी काम किया बिहार में बढ़िया।
क्या काम किया बताओ तो सही ना, पंजाब के लोगों को भी पता चले।
सबसे पहले तो
पंजाब के लोग तो नफरत करते हैं बीजेपी से, उनको बताओ ना क्या अच्छा है बीजेपी में।
सबसे सबसे पहली बात है, शिक्षा विभाग का सुधार किया है।
अच्छा,
उसके बाद रोड।
आप कितना पढ़े हो?
मैं तो नॉन मैट्रिक किया हूँ।
मैट्रिक ही हो?
नहीं, नॉन मैट्रिक किया हूँ।
हैं?
नॉन मैट्रिक किया हूँ।
वो क्या?
आठवां पास हूँ।
8 पास किए हो, ठीक है। नहीं फिर आप क्यों नहीं आगे पढ़े अगर इतना सुधार किया शिक्षा का?
नहीं नहीं, हम पहले छोड़ दिए थे, पहले।
अच्छा, मोदी से पहले छोड़ दिए थे।
पहले छोड़ दिए थे 2000।
ठीक है, ठीक। और क्या किया शिक्षा के अलावा?
और क्या क्या, बहुत काम किया मोदी ने। इंदिरा आवास दिलवाया।
ਇਹ ਬੰਦੇ ਕਹਿੰਦੇ ਬੀਜੇਪੀ ਆਉਣੀ ਚਾਹੀਦੀ ਹੈ ਪੰਜਾਬ 'ਚ ਜੀ ਕਹਿੰਦੇ।
ਬਿਹਾਰ 'ਚ ਫਿਰ ਇਹਨਾਂ ਦੇ ਵਧੀਆ ਕਰਿਆ ਹੋਊ ਕੰਮ।
ਹੋਰ क्या किया?
रोड, नया रोड बनवाया, पुल पुलवाया बनवाया।
पुल बनवाया?
तब।
कहाँ को?
बिहार में। बिहार में बढ़िया।
नरेगा मिलता है वहाँ पे? जैसे गांव होता है, वहाँ के जो बाशिंदे होते हैं, रहने वाले होते हैं गांव के, उनको रोजगार देते हैं वो सरकार वाले?
रोजगार यहाँ घुसखोरी होता है ज़्यादा बिहार में।
घूसखोरी है?
हाँ।
वो भी मोदी जी ने लागू किया है।
मोदी जी ने लागू किए।
अच्छा, घूसखोरी रिश्वत मतलब, ठीक है, मैं पता नहीं कोई काम किया है वो, फिर हिंदी में मुझे पता नहीं।
हाँ, वही रिश्वत, हाँ। फिर और क्या क्या।
अच्छा, और क्या किया है? ਉਹ ਕਵਰ ਵੀ ਕਰਨੀ ਪੈਂਦੀ ਹੈ ਗੱਲ ਨਾ ਫਿਰ।
<laughs> हो गया, बहुत हो गया।
ਹਾਂਜੀ, ਹੈ ਬਹੁਤ ਹੋ ਗਿਆ, ਠੀਕ ਹੈ, ਓਕੇ, ਧੰਨਵਾਦ ਜੀ। ਸੋ ਦੋਸਤੋ, ਇਹ ਸੀ ਮੰਡੀ ਦੇ ਵਿੱਚ ਕੁਝ ਕਿਸਾਨਾਂ ਦੇ ਨਾਲ, ਕੁਝ ਮਜ਼ਦੂਰਾਂ ਦੇ ਨਾਲ ਗੱਲਬਾਤ ਕੀਤੀ ਹੈ। ਬਾਕੀ ਹੋਰ ਵੀ ਰਿਵਿਊਜ਼ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ, ਦੇਖਦੇ ਰਹਿਣਾ Unlimited Gyan। Video ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ Unlimited Gyan media ਨੂੰ ਵੀ ਜਰੂਰ ਲਾਈਕ ਫੋਲੋ ਕਰ ਦੇਣਾ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।